ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਮੈਂ ਆਈ ਤੀ ਆਪਣੇ ਬਾਗ ਬਗੀਚੇ 'ਚ ਗੇੜਾ ਮਾਰਨ। ਮੈਂ ਕਿਹਾ ਚਲੋ ਨਾਲੇ ਵੀਡੀਓ ਬਣਾ ਕੇ ਲਿਆਉਣੀ ਆ। ਆ ਦੇਖੋ ਮੇਰਾ ਬਾਗ ਬਗੀਚਾ ਤੇ ਇੱਧਰ ਮੇਰਾ ਬਾਗ ਬਗੀਚਾ। ਦੇਖੋ ਜੀ, ਅੱਜ ਆਪਾਂ ਨੇ ਗੱਲ ਕਰਨੀ ਹੈ ਬਹੁਤ ਜ਼ਰੂਰੀ ਦੀ। ਮੈਨੂੰ ਕਿਸੇ ਧੀ ਦਾ ਮੈਸੇਜ ਆਇਆ, ਇੱਕ ਦੁਖੀ ਧੀ ਦਾ, ਠੀਕ ਹੈ ਜੀ। ਮੈਂ ਚਲੋ ਫਿਰ ਵੀ ਕਿਤੇ ਗੱਲ ਨੂੰ ਟਾਲ ਦਿੱਤੀ, ਪਰ ਉਹਦਾ ਵਿਚਾਰੀ ਦਾ ਦੁਬਾਰਾ ਮੈਸੇਜ ਆ ਗਿਆ। ਕਹਿੰਦੀ ਆਂਟੀ ਜੀ ਕਿੰਨੇ ਦਿਨ ਹੋ ਗਏ ਤੁਹਾਨੂੰ ਮੈਸੇਜ ਕਰਿਆ ਵੀ ਤੁਸੀਂ ਇਹ ਗੱਲ ਕੀਤੀ ਨਹੀਂ ਜਿਹੜੀ ਮੈਂ ਤੁਹਾਨੂੰ ਕਿਹਾ ਤਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਬੇਟੇ, ਕਰ ਲੈਂਦੇ ਹਾਂ, ਬਹਿੰਦੇ ਹਾਂ ਕਿਤੇ, ਖੜਦੇ ਹਾਂ ਛਾਵਾਂ ਜੀ ਨੂੰ। ਗੱਲ ਹੈ ਜੀ ਇਹ, ਦੇਖੋ ਉਹ ਬੇਟੀ ਨੇ ਜਿਹੜਾ ਕੁਛ ਲਿਖਿਆ ਹੋਇਆ, ਕਹਿੰਦੀ ਵੀ ਮੇਰਾ ਸਤਾਈ ਸਾਲ ਮੇਰੀ ਏਜ ਆ, ਸਾਢੇ ਕੁ ਤਿੰਨ ਸਾਲ ਹੋਏ ਆ ਮੇਰੇ ਵਿਆਹ ਨੂੰ, ਠੀਕ ਹੈ ਜੀ। ਕਹਿੰਦੀ ਵੀ ਸਾਲ ਕੁ ਦਾ ਮੇਰਾ ਬੇਟਾ ਹੈ ਤੇ ਜਿਹੜਾ ਮੇਰਾ ਘਰ ਵਾਲਾ ਸੀਗਾ, ਕਹਿੰਦੀ ਵੀ ਇਕੱਲਾ ਭਰਾ ਸੀਗਾ, ਕੋਈ ਹੋਰ ਭੈਣ ਭਾਈ ਨਹੀਂ ਹੈਗਾ, ਤੇ ਉਹਦੇ ਬਜ਼ੁਰਗ ਮਾਂ ਬਾਪ ਨੇ ਮੁੰਡੇ ਦੇ। ਕਹਿੰਦੀ ਮੈਂ ਇੰਨੀ ਕੁ ਆਪਣੀ ਜ਼ਿੰਦਗੀ 'ਚ ਦੁਖੀ ਹਾਂ, ਕੁਛ ਤਾਂ ਮੈਂ ਆਪਣੀ ਤਕਦੀਰ ਤੋਂ ਦੁਖੀ ਹਾਂ, ਕੁਛ ਮੈਂ ਲੋਕਾਂ ਨੇ ਤੰਗ ਕਰ ਲਈ। ਕਹਿੰਦੀ ਇੱਥੇ ਤਾਂ ਕਿਸੇ ਪਾਸੇ ਨੂੰ ਵੀ ਟੇਕ ਨਹੀਂ ਹੈਗੀ। ਕਹਿੰਦੀ ਜਦੋਂ ਮੇਰੇ ਘਰ ਵਾਲੇ ਦੀ ਡੈਥ ਹੋ ਗਈ ਤਾਂ ਮੇਰੇ ਆਪਣੇ ਪੇਕਿਆਂ ਨੇ ਵੀ ਕਿਹਾ ਵੀ ਪੁੱਤ ਤੈਨੂੰ ਕਿਸੇ ਹੋਰ ਜਗ੍ਹਾ ਅਸੀਂ ਤੋਰ ਦਿੰਦੇ ਹਾਂ, ਵੀ ਤੇਰੀ ਉਮਰ ਕੁਛ ਨਹੀਂ ਹੈਗੀ, ਕੀ ਸਤਾਈ ਅਠਾਈ ਸਾਲ ਦੀ ਉਮਰ ਹੁੰਦੀ ਆ। ਬਈ ਸੱਸ ਸਹੁਰੇ ਨੇ ਵੀ ਕਿਹਾ ਵੀ ਪੁੱਤ ਕੋਈ ਨਹੀਂ, ਸਾਡੀ ਤਾਂ ਜ਼ਿੰਦਗੀ ਲੰਘ ਜਾਣੀ ਆ, ਤੂੰ ਮੁੰਡਾ ਛੱਡਣਾ ਛੱਡ ਜਾ, ਵੀ ਅਸੀਂ ਤੈਨੂੰ ਕਿਤੇ ਹੋਰ ਤੋਰ ਦਿੰਦੇ ਹਾਂ। ਕਹਿੰਦੀ ਵੀ ਮੈਂ ਨਹੀਂ ਮੰਨੀ। ਕਹਿੰਦੀ ਮੈਂ ਤਾਂ ਨਹੀਂ ਮੰਨੀ, ਕਹਿੰਦੀ ਮੈਨੂੰ ਐਂ ਹੋ ਗਿਆ ਵੀ ਜੇ ਮੇਰੀ ਜ਼ਿੰਦਗੀ ਦਾ ਸਾਥ ਨਿਭਾਉਣਾ ਹੁੰਦਾ ਇਹੀ ਬੰਦਾ ਨਿਭਾ ਦਿੰਦਾ, ਵੀ ਜੇ ਮੇਰੀ ਜ਼ਿੰਦਗੀ 'ਚ ਕਿਸੇ ਜੀਵਨ ਸਾਥੀ ਦਾ ਸਾਥ ਹੈਗਾ ਹੀ ਨਹੀਂ, ਮੈਂ ਹੋਰ ਦੇ ਬਹਿ ਜਾਂ, ਜਾਂ ਤਾਂ ਮੈਨੂੰ ਕੋਈ ਸ਼ਰਾਬੀ ਕਬਾਬੀ ਟੱਕਰ ਜੂ, ਜਾਂ ਕੋਈ ਉੱਨੀ ਇੱਕੀ ਫੇਰ ਹੋ ਗਈ, ਅਗਲੇ ਨੇ ਕਹਿਣਾ ਬੰਦੇ ਖਾਣੀ ਹੈ ਤਾਂ। ਕਹਿੰਦੀ ਮੈਂ ਜਾਣੀ ਬਹੁਤ ਅੰਦਰੇ ਝਗੜੇ ਝੇੜੇ ਕੀਤੇ, ਬਹੁਤ ਕੁਛ ਅੰਦਰੇ ਕਹਿੰਦੀ ਆਪਣੇ ਮਨ ਨਾਲ ਗੱਲਾਂ ਕੀਤੀਆਂ। ਕਹਿੰਦੀ ਉਦੋਂ ਬਾਅਦ ਫੇਰ ਮੈਂ ਫੈਸਲਾ ਲਿੱਤਾ ਵੀ ਨਹੀਂ, ਹਾਂਜੀ ਲਾਲ। ਕਹਿੰਦੀ ਮੈਂ ਕਿਹਾ ਵੀ ਨਹੀਂ, ਘਰ ਨਾਲ ਦਾ ਘਰ ਹੈ, ਜਾਇਦਾਦ ਹੈ, ਮਹਾਰਾਜ ਨੇ ਮੈਨੂੰ ਪੁੱਤ ਦਿੱਤਾ ਹੈ, ਸੱਸ ਸਹੁਰਾ ਨੇ ਮਾਪਿਆਂ ਵਰਗੇ, ਬਈ ਕਿਸੇ ਚੀਜ਼ ਦੀ ਘਾਟ ਨਹੀਂ। ਨਾਲੇ ਤਾਂ ਮੈਂ ਇਸ ਘਰੋਂ ਜਾਊਂਗੀ, ਗਾਹਾਂ ਪਤਾ ਨਹੀਂ ਕਿਹੋ ਜਿਹਾ ਟੱਕਰੂ, ਨਾਲੇ ਮੈਂ ਆਪਣੇ ਪੁੱਤ ਨੂੰ ਛੱਡ ਕੇ ਜਾਊਂਗੀ। ਅੱਜ ਇਹ ਨਿਆਣਾ, ਕੱਲ੍ਹ ਨੂੰ ਇਹਨੇ ਜਵਾਨ ਵੀ ਹੋਣਾ, ਮੇਰਾ ਪੁੱਤ ਕੀ ਸੋਚੂ ਵੀ ਕਿਆ ਮੇਰੀ ਮਾਂ ਬੰਦੇ ਦੀ ਉਹ ਭੁੱਖੀ ਤੀ, ਹੋਰ ਤਾਂ ਘਰ 'ਚ ਕਿਸੇ ਚੀਜ਼ ਦੀ ਘਾਟ ਨਹੀਂ। ਵੀ ਗੱਲਾਂ ਇੱਥੇ ਆ ਕੇ ਮੁੱਕਣੀਆਂ। ਅੱਜ ਤਾਂ ਮੈਂ ਜਿਹੜਾ ਦੁੱਖ ਪਾਉਂਦੀ ਹਾਂ ਪਾਉਂਦੀ ਹਾਂ, ਵੀ ਹੋ ਸਕਦਾ ਆਉਣ ਵਾਲੇ ਸਮੇਂ 'ਚ ਮੈਂ ਇੱਦੋਂ ਵੀ ਦੁੱਖਣਾ ਦੁੱਖ ਆਪਣੇ ਆਪ ਨੂੰ ਸਹੇੜ ਲਾਂ। ਹੁਣ ਤੁਸੀਂ ਇਹ ਦੱਸੋ ਸਾਰੇ ਭੈਣ ਭਾਈ ਵੀ ਉਸ ਕੁੜੀ ਦੀ ਸਤਾਈ ਅਠਾਈ ਸਾਲ ਦੀ ਏਜ ਹੈ, ਉਹ ਖਾਵੇ ਨਾ, ਪਹਿਨੇ ਨਾ, ਹੱਸੇ ਨਾ, ਬੋਲੇ ਨਾ, ਕੀ ਨਾ ਕਰੇ। ਕਹਿੰਦੀ ਜੇ ਤਾਂ ਮੈਂ ਗੂੜਾ ਕੱਪੜਾ ਪਾ ਲੈਂਦੀ ਹਾਂ ਤਾਂ ਵੀ ਮੇਰੀਆਂ ਲੋਕ ਗੱਲਾਂ ਬਣਾਉਂਦੇ ਆ ਵੀ ਬਣ ਠਣ ਕੇ ਨਿਕਲਦੀ ਆ। ਕਹਿੰਦੀ ਜੇ ਮੈਂ ਲਾ ਲਓ ਕੋਈ ਮਾੜਾ ਮੋਟਾ ਕਿਤੇ ਮਹਿੰਦੀ ਲਾ ਲਈ, ਕਿਤੇ ਲਾਈਟ ਜਿਹੀ ਲਿਪਸਟਿਕ ਲਾ ਲਈ ਕਿਸੇ ਵਿਆਹ ਸ਼ਾਦੀ ਨੂੰ, ਕਹਿੰਦੀ ਕਹਿੰਦੇ ਨੇ ਵੀ ਕਿਹਨੂੰ ਦਿਖਾਉਂਦੀ ਆ। ਕਹਿੰਦੀ ਜਿਹੜੀ ਮੇਰੇ ਮਨ ਦੀ ਸੋਚ ਹੈ, ਮੇਰੇ ਮਨ ਦੀ ਕਹਿੰਦੀ ਸੋਚ ਇਹ ਹੈ ਵੀ ਜੇ ਮੈਂ ਇਸ ਘਰ 'ਚ ਬੁਦਰੀ ਬਣ ਕੇ ਰਹੂੰਗੀ, ਹਰਦਮ ਮੈਂ ਰੋਂਦੇ ਚਿਹਰੇ ਨਾਲ ਰਹੂੰਗੀ, ਵੀ ਮਾਪਿਆਂ ਨੇ ਵੀ ਉਮਰ ਤੋਂ ਵੱਧ ਪਹਿਲਾਂ ਹੀ ਬੁੜੇ ਹੋ ਜਾਣਾ। ਨੰਬਰ ਦੋ 'ਤੇ ਮੇਰੇ ਬੱਚੇ ਦੇ ਦਿਮਾਗ 'ਤੇ ਕੀ ਅਸਰ ਪਊਗਾ ਇਹਨਾਂ ਗੱਲਾਂ ਦਾ। ਕਹਿੰਦੀ ਮੈਂ ਬਹੁਤ ਲੰਬੀ ਸੋਚਦੀ ਹਾਂ ਬਈ ਮੈਂ ਬਈ ਮੈਂ ਜੇ ਜੀਣਾ ਤਾਂ ਜੇ ਮੈਂ ਜੀਣਾ ਤਾਂ ਆਦਮੀਆਂ ਵਾਂਗੂ ਜੀਣਾ, ਮੈਂ ਮਾਂ ਬਾਪ ਵੀ ਸਾਂਭਣੇ ਆ, ਮੈਂ ਬੱਚਾ ਵੀ ਸਾਂਭਣਾ, ਮੈਂ ਘਰ ਦਾ ਕਾਰੋਬਾਰ ਵੀ ਸਾਂਭਣਾ ਆਉਣੇ ਵਾਲੇ ਸਮੇਂ 'ਚ। ਕਹਿੰਦੀ ਪਰ ਜਿਹੜਾ ਇਹ ਜ਼ਮਾਨਾ ਹੈ ਮੈਨੂੰ ਜੀਣ ਨਹੀਂ ਦਿੰਦਾ। ਠੀਕ ਹੈ ਜੀ। ਕਹਿੰਦੀ ਕਈ ਰਿਸ਼ਤੇਦਾਰਾਂ ਨੇ ਵੀ ਕਹਿ ਤਾ ਵੀ ਤੇਰਾ ਨਹੀਂ ਉਰੇ ਟਾਈਮ ਲੰਘਣਾ, ਤੂੰ ਆਪਣਾ ਚਲੇ ਜਾ, ਤੂੰ ਆਪਣਾ ਹੋਰ ਵਿਆਹ ਕਰਾ ਲੈ, ਤੂੰ ਐਂ ਕਰਾ ਲੈ। ਦੇਖੋ ਜੀ, ਮੈਨੂੰ ਇਹ ਦੁਨੀਆਂਦਾਰੀ ਦੀ ਇਹ ਨਹੀਂ ਸਮਝ ਆਉਂਦੀ ਵੀ ਇੱਕ ਤਾਂ ਸਾਡੇ ਨਾਲ ਕਈ ਵਾਰ ਤਕਦੀਰ ਲੜ ਜਾਂਦੀ ਆ, ਤਕਦੀਰ ਸਾਡੇ ਨਾਲ ਧੋਖਾ ਕਰ ਜਾਂਦੀ ਆ। ਦੂਜਾ ਜਿਹੜੇ ਇਹ ਜਿਉਂਦੇ ਜੰਮ ਹੁੰਦੇ ਨੇ, ਸਾਨੂੰ ਇਹ ਜੀਣ ਨਹੀਂ ਦਿੰਦੇ। ਜੇ ਤਾਂ ਇਹੋ ਜਿਹੀ ਸਮੱਸਿਆ 'ਚ ਧੀਆਂ ਭੈਣਾਂ ਰਹਿੰਦੀਆਂ ਨੇ ਸਹੁਰੇ ਘਰ, ਫਿਰ ਤਾਂ ਲੋਕ ਜੀਣ ਨਹੀਂ ਦਿੰਦੇ, ਰਹਿਣ ਨਹੀਂ ਦਿੰਦੇ, ਹੱਸਣ ਨਹੀਂ ਦਿੰਦੇ, ਖੇਡਣ ਨਹੀਂ ਦਿੰਦੇ, ਸ਼ਿੰਗਾਰ ਨਹੀਂ ਕਰਨ ਦਿੰਦੇ। ਜੇ ਧੀਆਂ ਭੈਣਾਂ ਚਲੇ ਜਾਣ ਫਿਰ ਕਹਿ ਦਿੰਦੇ ਨੇ ਬੰਦਿਆਂ ਦੀਆਂ ਭੁੱਖੀਆਂ। ਸਮਝ ਨਹੀਂ ਆਉਂਦੀ ਹੈਗੀ ਵੀ ਇਹ ਦੁਨੀਆਂਦਾਰੀ ਚਾਹੁੰਦੀ ਹੈ ਤਾਂ ਚਾਹੁੰਦੀ ਕੀ ਹੈ।
ਮੈਂ ਇਸ ਵੀਡੀਓ ਰਾਹੀਂ ਉਸ ਧੀ ਨੂੰ ਨਹੀਂ, ਮੈਂ ਹੋਰਨਾਂ ਧੀਆਂ ਨੂੰ ਵੀ ਰਿਕੁਐਸਟ ਕਰੂੰਗੀ ਵੀ ਪੁੱਤਰ ਕੋਈ ਨਹੀਂ, ਕਹਿੰਦੇ ਹੁੰਦੇ ਨੇ ਰੱਬ ਦੀ ਕਰੀ ਸਿਰ ਧਰੀ। ਜੇ ਸਾਡੇ ਨਾਲ ਤਕਦੀਰ ਧੋਖਾ ਕਰ ਗਈ, ਤੁਸੀਂ ਆਪਣੀਆਂ ਹਿੰਮਤਾਂ ਨਹੀਂ ਹਾਰਨੀਆਂ। ਤੁਸੀਂ ਖਾਓ ਚੰਗਾ, ਪਹਿਨੋ ਚੰਗਾ, ਠੀਕ ਹੈ। ਤੁਹਾਡਾ ਜੀਅ ਕਰਦਾ ਕਿਤੇ ਲਾਈਟ ਜਿਹਾ ਸ਼ਿੰਗਾਰ ਕਰਨ ਨੂੰ ਕਰੋ, ਕਿਉਂਕਿ ਮੈਂ ਬਹੁਤ ਜ਼ਿੰਦਗੀ 'ਚ ਆਲੇ ਦੁਆਲੇ ਵੀ ਦੁੱਖ ਦਸੌਂਟੇ ਬਹੁਤ ਦੇਖੇ ਹੋਏ ਆ, ਆਪਣੇ ਘਰਾਂ 'ਚ ਵੀ ਦੇਖੇ ਹੋਏ ਆ। ਮੈਂ ਤਾਂ ਇਹ ਕਹਿੰਦੀ ਹਾਂ, ਮੈਂ ਕਈ ਬੜੀਆਂ ਬਜ਼ੁਰਗ ਔਰਤਾਂ ਦੇ ਮੂੰਹੋਂ ਸੁਣਿਆ, ਕਹਿੰਦੀਆਂ ਵੀ ਜਿਹੜੇ ਪੁੱਤ ਹੁੰਦੇ ਨੇ ਨਾ, ਉਹ ਦੂਜੇ ਮਨੁੱਖ ਹੁੰਦੇ ਨੇ। ਇੱਕ ਔਰਤ ਆਪਣੇ ਆਦਮੀ 'ਤੇ ਪੂਰਾ ਹੱਕ ਜਮਾ ਸਕਦੀ ਹੈ ਜਾਂ ਆਪਣੇ ਪੁੱਤ 'ਤੇ ਪੂਰਾ ਹੱਕ ਜਮਾ ਸਕਦੀ ਹੈ, ਕਿਸੇ ਹੋਰ ਰਿਸ਼ਤੇ 'ਤੇ ਨਹੀਂ। ਠੀਕ ਹੈ ਜੀ। ਮੈਂ ਇਹ ਕਹਿੰਦੀ ਹਾਂ ਵੀ ਬਜ਼ੁਰਗ ਔਰਤਾਂ ਦਾ ਕਹਿਣਾ, ਕਹਿੰਦੀਆਂ ਵੀ ਜਿਹੜੇ ਪੁੱਤਾਂ ਦੀਆਂ ਮਾਵਾਂ ਹੁੰਦੀਆਂ ਨੇ ਨਾ, ਉਹ ਸਦਾ ਹੀ ਸੁਹਾਗਣਾਂ ਹੁੰਦੀਆਂ ਨੇ। ਤੁਸੀਂ ਆਪਣੇ ਪੁੱਤਾਂ ਦੇ ਸ਼ਗਨ ਵੀ ਕਰਨੇ ਆ, ਤੁਸੀਂ ਆਪਣੇ ਪੁੱਤਾਂ ਦਾ ਸਭ ਕੁਛ ਕਰਨਾ ਆਉਣੇ ਵਾਲੇ ਸਮੇਂ 'ਚ। ਤੁਸੀਂ ਇਹ ਦੁਨੀਆਂਦਾਰੀ ਮਗਰ ਲੱਗ ਕੇ ਨਾ ਚੱਲਿਆ ਕਰੋ। ਜੇ ਅਸੀਂ ਧੀਆਂ ਭੈਣਾਂ ਆਪਣੇ ਆਪਣੀ ਸੀਮਾ ਦੇ ਅੰਦਰ ਹੈ, ਆਪਣੇ ਦਾਇਰੇ ਦੇ ਅੰਦਰ ਹੈ, ਠੀਕ ਹੈ ਜੀ। ਉਹ ਕਹਿੰਦੇ ਹੁੰਦੇ ਨੇ ਮਿਹਣੇ ਵਾਲੀਆਂ ਗੱਲਾਂ ਕੁਛ ਹੋਰ ਹੁੰਦੀਆਂ ਨੇ, ਉਹ ਅਸੀਂ ਕਰਨੀਆਂ ਨਹੀਂ। ਜੋ ਸਾਡੇ ਜ਼ਿੰਦਗੀ ਦਾ ਜੀਣ ਦੀ ਚਾਹਤ ਹੈ, ਖਾਣਾ, ਪਹਿਨਣਾ, ਹੱਸਣਾ, ਬੋਲਣਾ, ਉਹ ਤੁਸੀਂ ਛੱਡਣਾ ਨਹੀਂ। ਤੁਸੀਂ ਜਦੋਂ ਔਰਤ ਦੇ ਸਿਰ ਤੋਂ ਆਦਮੀ ਦਾ ਸਾਇਆ ਉੱਠ ਖੜ੍ਹਦਾ ਨਾ, ਫਿਰ ਜਨਾਨੀ ਨੂੰ ਦੁੱਗਣੀ ਤਕੜੇ ਹੋ ਕੇ, ਨਿਡਰ ਹੋ ਕੇ ਟਾਈਮ ਕੱਢਣਾ ਪੈਂਦਾ। ਦੇਖੋ, ਮੈਂ ਅੱਗੇ ਵੀ ਇੱਕ ਵੀਡੀਓ 'ਚ ਗੱਲ ਕਰੀ ਤੀ ਵੀ ਜਦੋਂ ਔਰਤ ਨੂੰ ਕੁਛ ਹੋ ਜਾਂਦਾ ਹੈ, ਕਿਆ ਆਦਮੀ ਵੀ ਖਾਣਾ ਪਹਿਨਣਾ ਛੱਡ ਦਿੰਦਾ, ਆਦਮੀ ਵੀ ਸਜਣਾ ਧਜਣਾ ਛੱਡ ਦਿੰਦਾ, ਆਦਮੀ ਵੀ ਖੁਸ਼ ਰਹਿਣਾ ਛੱਡ ਦਿੰਦਾ? ਤੁਸੀਂ ਨਾ ਇਹ ਜਿਹੜੇ ਫਰਕ ਹੈ ਅਸੀਂ ਆਮ ਲੋਕਾਂ ਨੇ ਪਾਏ ਹੋਏ ਨੇ, ਸਾਨੂੰ ਇਹ ਚਾਹੀਦਾ ਵੀ ਜੇ ਕੋਈ ਸਾਡਾ ਆਪਣਾ, ਭਾਵੇਂ ਉਹ ਪਰਾਇਆ ਭਾਵੇਂ ਆਪਣਾ, ਜਿਹੜੇ ਘਰ ਇਹ ਦੁੱਖ ਪੈ ਗਿਆ, ਅਸੀਂ ਉਹਦਾ ਸਹਿਯੋਗ ਦਈਏ, ਧੀਆਂ ਭੈਣਾਂ ਨੂੰ ਹੌਸਲੇ ਦਈਏ, ਮਾਪਿਆਂ ਨੂੰ ਹੌਸਲੇ ਦਈਏ ਔਰ ਉਹਨਾਂ ਦਾ ਜਿੰਨੇ ਜੋਗੇ ਹੈਗੇ ਆ ਅਸੀਂ ਸਹਾਰਾ ਬਣੀਏ। ਪਹਿਲੀ ਗੱਲ, ਪਰਮਾਤਮਾ ਕਿਸੇ ਦੇ ਪੁੱਤ ਦਾ ਵਾਲ ਵਿੰਗਾ ਨਾ ਕਰੇ, ਕਿਸੇ ਦੀ ਧੀ ਦਾ ਵਾਲ ਵਿੰਗਾ ਨਾ ਕਰੇ। ਵੀ ਜੇ ਕੋਈ ਇਹੋ ਜਿਹਾ ਸਮਾਂ ਕਿਤੇ ਮਾੜਿਆਂ ਕਰਮਾਂ ਨਾਲ ਆ ਗਿਆ ਤਾਂ ਇਹੋ ਜਿਹੇ ਪਰਿਵਾਰਾਂ ਦੀ ਸਹਾਇਤਾ ਕਰਿਆ ਕਰੋ, ਇਹੋ ਜਿਹੇ ਪਰਿਵਾਰਾਂ ਨੂੰ, ਗਿਰਿਆਂ ਹੋਇਆਂ ਨੂੰ ਹੋਰ ਗੇਰਿਆ ਨਾ ਕਰੋ। ਪੁੱਤਾਂ ਦੇ ਦੁੱਖਾਂ ਤੇ ਉੱਪਰ ਨੂੰ ਕੋਈ ਦੁੱਖ ਨਹੀਂ ਹੈਗਾ।
ਮਾਂ ਬਾਪ ਕਹਿ ਦਿੰਦੇ ਨੇ ਵੀ ਅਸੀਂ ਤੁਰ ਜਾਂਦੇ ਪੁੱਤ ਦੇ ਮੂਹਰੇ, ਸਾਡੇ ਪੁੱਤ ਨੂੰ ਕੁਛ ਨਾ ਹੁੰਦਾ। ਸੱਚੀ ਗੱਲ ਹੈ ਜੀ। ਪਰ ਮੈਂ ਤਾਂ ਇਹ ਵੀ ਕਹਿੰਦੀ ਹਾਂ ਵੀ ਕਿਸੇ ਦੇ ਮਾਂ ਬਾਪਾਂ ਨੂੰ ਵੀ ਕੁਛ ਨਾ ਹੋਵੇ ਬੇਟੈਮਾ। ਟਾਈਮ ਨਾਲ ਤਾਂ ਸਭ ਨੇ ਹੀ ਜਾਣਾ, ਆਪਾਂ ਆਈ ਜਾਣ ਲਈ ਆ, ਪਰ ਬੇਟੈਮਾ ਕਿਸੇ ਦੇ ਮਾਪੇ ਨੂੰ ਕੁਛ ਨਾ ਹੋਵੇ, ਕਿਸੇ ਦੇ ਧੀ ਪੁੱਤ ਨੂੰ ਨਾ ਹੋਵੇ। ਜਦੋਂ ਮੂਹਰੇ ਤੋਂ ਧੀਆਂ ਪੁੱਤ ਲੂਹ ਲਹਾਂਦੀ ਉਮਰ 'ਚ ਚਲੇ ਜਾਂਦੇ ਆ, ਮਾਪੇ ਤਾਂ ਵੈਸੇ ਹੀ ਮਰ ਜਾਂਦੇ ਨੇ, ਜੀਵਨ ਸਾਥੀ ਦੀ ਕੋਈ ਜੀਵਤ ਨਹੀਂ ਰਹਿੰਦੀ। ਮੈਂ ਫੇਰ ਕਹਿੰਦੀ ਹਾਂ ਵੀ ਨਾ ਗਿਰਿਆ ਹੋਇਆਂ ਨੂੰ ਗੇਰਿਆ ਕਰੋ, ਸਹਾਰਾ ਦਿਆ ਕਰੋ, ਹੌਸਲਾ ਦਿਆ ਕਰੋ, ਜਿੰਨੇ ਜੋਗੇ ਹੈਗੇ ਆ ਨਾਲ ਖੜ੍ਹਿਆ ਕਰੋ। ਜਦ ਇਹ ਤਿਲ ਭਰ ਦੀਆਂ ਜਵਾਕੜੀਆਂ ਚੜ੍ਹਦੀ ਉਮਰੇ ਵਿਧਵਾ ਹੋ ਜਾਂਦੀਆਂ ਨੇ, ਇਹਨਾਂ ਨਾਲ ਤਕਦੀਰ ਲੜ ਲੈਂਦੀ ਹੈ। ਫਿਰ ਹੁਣ ਇਹ ਆਪਣਾ ਖਾਣਾ ਪਹਿਨਣਾ ਨਹੀਂ ਛੱਡ ਸਕਦੀਆਂ। ਇਹਨਾਂ ਦਾ ਹੋਰ ਕੁੜੀਆਂ ਚਿੜੀਆਂ ਨੂੰ ਦੇਖ ਕੇ ਇਹਨਾਂ ਦਾ ਖਾਣ ਪਹਿਨਣ ਨੂੰ ਜੀਅ ਕਰਦਾ, ਕਿਉਂਕਿ ਇਹਨਾਂ ਦੀ ਵਰੇਸ ਹੁੰਦੀ ਹੈ ਖਾਣ ਪਹਿਨਣ ਵਾਲੀ। ਠੀਕ ਹੈ ਜੀ। ਜਦ ਅਗਲੇ ਦੇ ਪਰਿਵਾਰ ਨੂੰ ਇਤਰਾਜ਼ ਨਹੀਂ, ਫਿਰ ਸਾਡੇ ਵਰਗੇ ਬੱਖੀਆਂ ਕਾਹਤੇ ਭਨਾਉਂਦੇ ਨੇ? ਅਸੀਂ ਕਿਉਂ ਉਂਗਲਾਂ ਕਰਦੇ ਹਾਂ? ਅਸੀਂ ਉਂਗਲਾਂ ਤਾਂ ਤਾਂ ਕਰੀਏ ਜੇ ਵਕਤ ਸਾਡੀ ਮੁੱਠੀ 'ਚ ਹੋਵੇ। ਵਕਤ ਕਿਸੇ ਦੀ ਮੁੱਠੀ 'ਚ ਨਹੀਂ ਹੈਗਾ, ਕੋਈ ਪਤਾ ਨਹੀਂ ਕਿਹਦੇ ਘਰ ਕਦ ਖਿਲਾਰੇ ਪੈ ਜਾਂਦੇ ਆ। ਇਹੋ ਜਿਹੇ ਸਮੇਂ ਜ਼ਿੰਦਗੀ 'ਚ ਹੰਢਾਏ ਹੋਏ ਆ ਬਈ ਘੜੀ 'ਚ ਹੱਸਦਿਆਂ ਖੇਡਦਿਆਂ ਤੇ ਗੋਲੇ ਵਰਸ ਜਾਂਦੇ ਨੇ। ਮੈਂ ਇਹਨਾਂ ਗੱਲਾਂ ਦੇ ਬਿਲਕੁਲ ਬਰਖਲਾਫ ਹਾਂ। ਮੈਂ ਤਾਂ ਇਹ ਕਹਿੰਦੀ ਹਾਂ ਵੀ ਜੇ ਕਿਸੇ ਸਾਡੀ ਧੀ ਭੈਣ 'ਤੇ ਵਕਤ ਪਿਆ ਹੋਇਆ ਤਾਂ ਕਿੰਤੂ ਪਰੰਤੂ ਨਹੀਂ ਕਰਨਾ, ਉਹਨੂੰ ਹੌਸਲਾ ਦੇਣਾ। ਇਹੀ ਸਾਡੀ ਇਨਸਾਨੀਅਤ ਹੈ। ਬਾਕੀ ਵਕਤ ਜਿਹੜਾ ਪਾਉਂਦਾ ਉਹੀ ਕਟਾਉਂਦਾ, ਪਰ ਕਿਸੇ ਨੂੰ ਸਮੇਂ ਦੇ ਦਬਾਏ ਹੋਏ ਨੂੰ ਹੋਰ ਦਬਾਇਆ ਨਾ ਕਰੋ। ਠੀਕ ਹੈ ਜੀ। ਕਿਉਂਕਿ ਵਕਤ ਕਿਸੇ ਦਾ ਮੁਹਤਾਜ ਨਹੀਂ, ਇਹ ਗੇੜ ਕਦੇ ਵੀ ਕਿਸੇ 'ਤੇ ਵੀ ਆ ਸਕਦਾ ਹੈ। ਠੀਕ ਹੈ ਜੀ। ਚਲੋ ਠੀਕ ਹੈ ਜੀ। ਮੈਨੂੰ ਉਸ ਧੀ ਨੇ ਮੈਸੇਜ ਦੋ ਵਾਰੀ ਕੀਤੇ, ਮੈਂ ਕਿਹਾ ਪੁੱਤਰ ਮੈਂ ਜ਼ਰੂਰ ਗੱਲ ਕਰੂੰਗੀ, ਟੈਨਸ਼ਨ ਨਾ ਲੈ। ਹੁਣ ਮੈਂ ਵਿਹਲੀ ਤੀ, ਮੈਂ ਕਿਹਾ ਚਲੋ ਗੱਲਬਾਤ ਕਰ ਲੈਂਦੇ ਹਾਂ। ਪਰ ਮੈਂ ਫੇਰ ਕਹਿੰਦੀ ਹਾਂ ਵੀ ਇਹਨਾਂ ਜਵਾਕੜੀਆਂ ਨੂੰ ਜਿਹੜੀਆਂ ਸਮੇਂ ਤੋਂ ਪਹਿਲਾਂ ਹੀ ਪਰਮਾਤਮਾ ਇਹਨਾਂ ਨੂੰ ਵੱਖ ਕਰ ਦਿੰਦਾ ਜੀਵਨ ਸਾਥੀ ਤੋਂ, ਇਹਨਾਂ ਜਵਾਕੜੀਆਂ ਨੂੰ ਤੁਸੀਂ ਹੋਰ ਰੋਂਦੀਆਂ ਨੂੰ ਰਵਾਇਆ ਨਾ ਕਰੋ। ਠੀਕ ਹੈ ਜੀ। ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।